ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਲੱਗਿਆ ਵੱਡਾ ਝਟਕਾ। ਪੰਜਾਬ ਦੇ ਵੱਡੇ ਆਗੂਆਂ ਨੇ ਬਗਾਵਤ ਸ਼ੁਰੂ ਕਰ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਖਿਲਾਫ, ਕਿਉਂਕਿ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਹੈ ਸਹੀ ਤਰੀਕੇ ਦੇ ਨਾਲ ਫੈਸਲਾ ਨਹੀਂ ਲਿਆ ਗਿਆ। ਯਾਨੀ ਕਿ ਹਰਮੀਤ ਸਿੰਘ ਸੰਧੂ ਦੇ ਵਿਰੋਧ ਵਿੱਚ ਲਗਾਤਾਰ ਪ੍ਰੋਟੈਸਟ ਹੋ ਰਿਹਾ ਹੈ ਹਲਕਾ ਤਰਨਤਾਰਨ ਤੋਂ, ਤੇ ਦੂਸਰੇ ਪਾਸੇ ਐਜ਼ ਏ ਆਜ਼ਾਦ ਉਮੀਦਵਾਰ ਨੇ ਬਾਜ਼ੀ ਮਾਰ ਲਈ ਹੈ। ਉਹਨਾਂ ਨੇ ਆਪਣੇ ਪੱਤੇ ਖੋਲ੍ਹ ਦਿੱਤੇ ਨੇ। ਜਿਹੜੇ ਭਮੱਕੜ ਸੀ, ਜਿਹੜੇ ਵੱਡੇ ਆਗੂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਇਹ ਹਲਕਾ ਇੰਚਾਰਜ ਹੋਣਗੇ, ਇਹ ਐਮਐਲਏ ਹੋਣਗੇ, ਇਹ ਵਿੰਗਾਂ ਦੇ ਪ੍ਰਧਾਨ ਹੋਣਗੇ, ਇਹ ਚੇਅਰਮੈਨ ਹੋਣਗੇ, ਲੇਕਿਨ ਸਾਰੇ ਵਾਅਦੇ ਫੁੱਸ ਨਿਕਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਐਲਾਨੀ ਗਈ ਤਰਨਤਾਰਨ ਦੀ ਸੀਟ ਤੇ ਜਿਮਨੀ ਚੋਣ ਹੋਣ ਜਾ ਰਹੀ ਹੈ। ਚੋਣ ਦੇ ਐਲਾਨ ਤੋਂ ਪਹਿਲਾਂ ਹੀ ਸੱਤਾਧਾਰੀ ਪਾਰਟੀ ਵਿੱਚ ਬਾਗੀ ਸੁਰ ਦਿਖਾਈ ਦੇਣ ਲੱਗੇ ਹਨ, ਕਿਉਂਕਿ ਜਿਮਨੀ ਚੋਣ ਦੌਰਾਨ ਪਾਰਟੀ ਦੀ ਟਿਕਟ ਤੇ ਦਾਅਵਾ ਜਤਾ ਰਹੇ ਪੁਰਾਣੇ ਆਗੂਆਂ ਨੇ ਹਾਲ ਹੀ ਵਿੱਚ ਆਪ 'ਚ ਸ਼ਾਮਲ ਹੋਏ ਹਰਮੀਤ ਸਿੰਘ ਸੰਧੂ ਦਾ ਵਿਰੋਧ ਕਰਦਿਆਂ ਐਲਾਨ ਕਰ ਦਿੱਤਾ ਹੈ ਕਿ ਜੇਕਰ ਕਿਸੇ ਬਾਹਰੀ ਪਾਰਟੀ ਨੇ ਪਾਰਟੀ ਦੇ ਕਿਸੇ ਵੀ ਆਗੂ ਨੂੰ ਟਿਕਟ ਦਿੱਤੀ ਤਾਂ ਉਹ ਉਸ ਨੂੰ ਹਰਾਉਣ ਲਈ ਪੂਰੀ ਵਾਹ ਲਾਉਣਗੇ। ਯਾਨੀ ਕਿ ਹਲਕਾ ਇੰਚਾਰਜ ਤੋਂ ਲੈ ਕੇ ਕੋਮਲ ਪ੍ਰੀਤ, ਜਿਹੜੇ ਐਡਵੋਕੇਟ ਨੇ, ਜਿਹੜੇ ਕਸ਼ਮੀਰ ਸਿੰਘ ਸੋਹਲ ਦੇ ਸਕੇ ਭਾਂਜੇ ਨੇ, ਜਿਹੜੇ ਐਜ਼ ਏ ਹਲਕਾ ਇੰਚਾਰਜ ਕੰਮ ਕਰ ਰਹੇ ਸੀ ਹਲਕਾ ਤਰਨਤਾਰਨ 2 ਦੇ ਵਿੱਚ, ਉਹਨਾਂ ਵੱਲੋਂ ਬਿਗਲ ਵਜਾ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਦਾਅਵੇਦਾਰਾਂ ਵਿੱਚੋਂ ਇੱਕ ਆਜ਼ਾਦ ਉਮੀਦਵਾਰ ਵਜੋਂ ਵੀ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ। ਉਕਤ ਲੋਕਾਂ ਨੇ ਉਕਤ ਐਲਾਨ ਤੋਂ ਪਹਿਲਾਂ ਇਕੱਠਿਆਂ ਹੋ ਕੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਮੱਥਾ ਟੇਕਿਆ। ਦੱਸ ਦਈਏ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਖਾਲੀ ਹੋਏ ਹਲਕੇ ਤੇ ਚੋਣ ਲੜਨ ਲਈ ਆਪ ਲੀਡਰ ਅਤੇ ਜੰਗਲਾਤ ਵਿਭਾਗ ਦੇ vice chairman Gurdeep Singh Sandhu, Punjab Industry Development Board ਦੇ ਡਾਇਰੈਕਟਰ ਗੁਰਸੇਵਕ ਸਿੰਘ ਔਲਖ, ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਨਜ਼ਦੀਕੀ ਰਿਸ਼ਤੇਦਾਰ ਐਡਵੋਕੇਟ ਕੋਮਲਪ੍ਰੀਤ ਸਿੰਘ ਤੋਂ ਇਲਾਵਾ ਹੋਰ ਕਈ ਆਗੂ ਵੀ ਟਿਕਟ ਤੇ ਦਾਅਵਾ ਜਤਾ ਰਹੇ ਨੇ। ਯਾਨੀ ਕਿ ਦੱਸ ਦਈਏ, ਗੁਰਸੇਵਕ ਸਿੰਘ ਹੈਗੇ ਨੇ ਜੀ ਇੱਕ, ਇਹ ਗੁਰਦੇਵ ਸਿੰਘ ਹੈਗੇ ਨੇ ਜੀ ਇੱਕ, ਭਾਂਜੇ ਨੇ ਐਡਵੋਕੇਟ ਕੋਮਲਪ੍ਰੀਤ ਸਿੰਘ, ਜੋ ਕਿ ਕਸ਼ਮੀਰ ਸਿੰਘ ਸੋਹਲ ਦੇ ਨਜ਼ਦੀਕੀ ਨੇ, ਭਾਂਜੇ ਨੇ ਰਿਸ਼ਤੇਦਾਰੀ ਦੇ ਵਿੱਚ, ਉਹਨਾਂ ਵੱਲੋਂ ਵੀ ਦਾਅਵੇਦਾਰੀ ਠੋਕ ਦਿੱਤੀ ਗਈ ਹੈ। ਯਾਨੀ ਕਿ ਇਹਨਾਂ ਵੱਲੋਂ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ ਗਿਆ। ਉੱਥੇ ਪ੍ਰੀ ਪਲਾਨਡ ਹੋਏ ਕਿ ਜੇਕਰ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ ਤਾਂ ਅਸੀਂ ਡਟ ਕੇ ਹਰਮੀਤ ਸਿੰਘ ਸੰਧੂ ਦਾ ਵਿਰੋਧ ਕਰਾਂਗੇ, ਹਰਮੀਤ ਸਿੰਘ ਸੰਧੂ ਨੂੰ ਹਰਾਉਣ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਗਾਵਾਂਗੇ ਤੇ ਦੂਸਰੇ ਪਾਸੇ ਸਾਡੇ ਵਿੱਚੋਂ ਇੱਕ ਆਜ਼ਾਦ ਉਮੀਦਵਾਰ ਖੜੇਗਾ ਹਲਕਾ ਤਰਨਤਾਰਨ 2 ਤੋਂ, ਕਿਉਂਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਈ ਇਸ ਭਾਬੜ ਨੂੰ ਬਚਾਉਣਾ, ਇਹਨਾਂ ਗਿਲਵੇ ਸ਼ਿਕਵਿਆਂ ਨੂੰ ਮਿਟਾ ਕੇ ਇਕੱਠਾ ਕਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਲੱਗਦਾ ਹੈ ਕਿ ਇਹ ਸੀਟ ਦਾ ਉਹੀ ਹਾਲ ਹੋਵੇਗਾ ਜੋ ਬਰਨਾਲਾ ਦੇ ਵਿੱਚ ਹੋਇਆ ਸੀ, ਜਦੋਂ ਮੀਤ ਹੇਰ ਨੇ ਆਪਣੀ ਮਾਸੀ ਦਾ ਮੁੰਡਾ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ ਤੇ ਗੁਰਦੀਪ ਸਿੰਘ ਬਾਠ ਐਜ਼ ਏ ਆਜ਼ਾਦ ਉਮੀਦਵਾਰ ਲੜੇ ਸੀ ਤੇ ਲਗਭਗ 18,000 ਵੋਟ ਉਹਨਾਂ ਨੂੰ ਪਈ ਸੀ ਐਜ਼ ਏ ਆਜ਼ਾਦ ਉਮੀਦਵਾਰ। ਉਸੇ ਤਰ੍ਹਾਂ ਇਹਨਾਂ ਚਾਰ ਆਗੂਆਂ ਵੱਲੋਂ, ਜਿਨ੍ਹਾਂ ਦੇ ਹੱਥ ਵਿੱਚ ਹੈ ਹਲਕਾ ਤਰਨਤਾਰਨ ਦੀ ਵਾਗਡੋਰ, ਇਹਨਾਂ ਕਿਹਾ ਕਿ ਜੇਕਰ ਹਰਮੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਬੜੇ ਵੱਡੇ ਪੱਧਰ ਤੇ ਵਿਰੋਧ ਹੋਵੇਗਾ ਅਤੇ ਸਾਡੇ ਚਾਰਾਂ ਦੇ ਵਿੱਚੋਂ ਇੱਕ ਐਜ਼ ਏ ਆਜ਼ਾਦ ਉਮੀਦਵਾਰ ਆਮ ਆਦਮੀ ਪਾਰਟੀ ਦੇ ਖਿਲਾਫ ਜਿਮਨੀ ਚੋਣ ਲੜੇਗਾ ਹਲਕਾ ਤਰਨਤਾਰਨ 2 ਤੋਂ। ਯਾਨੀ ਕਿ ਕਸੂਤੇ ਫਸ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੂਰਾ ਤਾਮ ਝਾਮ, ਪੂਰੀ ਮਸ਼ੀਨਰੀ, ਪੂਰੇ ਆਗੂਆਂ ਦੀਆਂ ਡਿਊਟੀਆਂ ਲਗਾਉਣੀਆਂ ਪੈਣਗੀਆਂ ਤਾਂ ਕਿ ਜਿਮਨੀ ਚੋਣ ਬੜੀ ਆਸਾਨੀ ਨਾਲ ਜਿੱਤੀ ਜਾ ਸਕੇ। ਧੰਨਵਾਦ।